Sarpanch ਬਹੁਤ ਵੱਡੇ ਦਿਲਾਂ ਵਾਲੇ ਲੋਕ ਹੁੰਦੇ ਆ ਜਨਾਬ। ਇਹ ਗਾਇਕਾਂ ਦੇ ਮਨ ਦੇ ਵਿੱਚ ਕੀ ਸੀ, ਕਿਹੜੇ ਪ- ਹਿਸਾਬ ਦੇ ਨਾਲ ਇਹ ਲਾਈਨ ਲਿਖ ਦਿੱਤੀ ਤੇ sarpanch ਏਡੀ ਗੱਲ ਦਾ ਮੁੱਦਾ ਬਣਾ ਲੈਣਾ, ਇਹ ਵੀ ਗੱਲ ਜਿਹੜੀ ਆ ਉਹ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਗੱਲ ਬੜੀ ਅਟਪਟੀ ਲੱਗੀ ਵੀ ਏਡੀ ਗੱਲ ਤਾਂ ਹੈ ਨਹੀਂ ਕਿ ਇਹ ਇੱਕ ਗਾਣੇ ਦੀ ਲਾਈਨ ਆ ਇੱਕ, ਕਿੱਥੇ sarpanch ਦਾ ਰੁਤਬਾ ਮਹਾਰਾਜ। ਸਰਪੰਚੀ ਕਿਤੇ ਪਿੰਡ ਦੀ ਸਰਪੰਚੀ ਹੋਵੇ ਨਾ ਤੇ ਲੋਕ ਐਨ ਮੈਂ ਕਹਿੰਦਾ ਵੀ ਗਹਿ ਗੱਡਵਾਂ ਮੁਕਾਬਲਾ ਪਿੰਡ 'ਚ ਹੋ ਜਾਂਦਾ। ਸੋ sarpanch ਦਾ ਰੁਤਬਾ ਬੜਾ ਵੱਡਾ। ਸੋ sarpanch ਹੈ ਜਿੱਥੇ ਰੁਤਬਾ ਵੱਡਾ ਨਾ ਤੇ sarpanch ਦਾ ਦਿਲ ਵੀ ਉਦਾਂ ਓਡਾ ਹੀ ਵੱਡਾ ਮੰਨਿਆ ਜਾਂਦਾ। ਪਰ ਜਦੋਂ ਰੌਲਾ ਪੈ ਜਾਂਦਾ ਕਿਸੇ ਗੱਲ ਦਾ, ਉਹ ਫੇਰ ਤੁਹਾਨੂੰ ਪਤਾ ਕਿ ਰੌਲਾ ਸਾਂਭਣਾ ਔਖਾ ਹੋ ਜਾਂਦਾ। ਇਦਾਂ ਦੇ ਬਹੁਤ ਸਾਰੀਆਂ ਕੰਟਰੋਵਰਸੀਆਂ ਜਿਹੜੀਆਂ ਉਹ ਅ, ਸਿੱਧੂ ਮੂਸੇਵਾਲੇ ਦੇ ਨਾਲ ਵੀ ਜੁੜਦੀਆਂ ਰਹੀਆਂ। ਸਿੱਧੂ ਮੂਸੇਵਾਲਾ ਅ, ਦਾ ਚੇਲਾ ਹੀ ਗਾਂਹ ਮੰਨਿਆ ਜਾਂਦਾ, ਜਿਹਦੇ ਨਾਲ ਚਲੋ ਕੰਮ ਕੀਤਾ ਅ, ਗੁਲਾਬ ਸਿੱਧੂ। ਪਰ ਗੁਲਾਬ ਸਿੱਧੂ ਨੇ ਆ ਕੇ ਸਿੱਧੀ ਜਦੋਂ ਮੁਆਫੀ ਮੰਗ ਲਈ ਤੇ ਗੱਲ ਮੇਰੇ ਹਿਸਾਬ ਨਾਲ ਨਿਬੜ ਜਾਣੀ ਚਾਹੀਦੀ ਆ। ਗੱਲ ਦੇ ਵਿੱਚ ਕੋਈ ਐਡਾ ਕੋਈ ਜਿਹੜਾ ਉਹ ਕੋਈ ਗੱਲ ਦਾ ਰੌਲਾ ਤਾਂ ਹੈ ਨਹੀਂ। ਸਣੇ sarpanch ਸਾਰਾ ਪਿੰਡ ਕੁੱਟ ਦੂ, sarpanch ਤਾਂ ਲੋਕਾਂ ਨੂੰ ਪਿੰਡਾਂ ਚੋਂ ਛੁਡਾ ਕੇ ਲਿਆਉਂਦਾ। ਸੋ ਗਾਣੇ ਕਰਕੇ sarpanch ਦਾ ਰੁਤਬਾ ਨਹੀਂ ਨੀਵਾਂ ਹੁੰਦਾ। ਸੋ ਜਿਹੜਾ ਗਾਣਾ ਇੱਕ ਐਂਟਰਟੇਨਮੈਂਟ ਆ, ਪਰ ਚਲੋ ਇਹ ਗਾਂਹ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਲਾਈਨ ਪਾਉਣ ਲੱਗਿਆ ਸੌ ਵਾਰੀ ਸੋਚਿਓ ਭਾਈ, ਅੱਗੇ sarpanch ਗੁੱਸਾ ਵੀ ਕਰ ਜਾਂਦੇ ਆ।
ਬੀਪੀ ਸਿੰਘ ਗਿੱਲ ਜੀ, ਗੁਲਾਬ ਸਿੱਧੂ ਦੇ ਆਏ ਨਵੇਂ ਗਾਣੇ ਦੇ ਵਿਰੋਧ ਪਿੱਛੇ ਦਾ ਅਸਲ ਕਾਰਨ ਤੁਸੀਂ ਕੀ ਦੇਖਦੇ ਹੋ?
ਜੀ, ਅ, ਗੁਲਾਬ ਸਿੱਧੂ ਦਾ ਨਵਾਂ ਗਾਣਾ ਆਇਆ ਜੀ, ਜੱਟਾ ਲਵ you. ਗੁਲਾਬ ਸਿੱਧੂ ਨੇ ਗਾਇਆ ਜੈਸਮੀਨ ਅਖਤਰ ਦੇ ਨਾਲ, ਦੋਨਾਂ ਦਾ ਗਾਣਾ ਆ। ਤੇ ਉਹਦੇ ਗਾਣੇ ਦੇ ਵਿੱਚ ਇੱਕ ਲਾਈਨ ਸੀ ਵੀ ਸਣੇ ਪਿੰਡ ਸਾਰਾ sarpanch ਕੁੱਟ ਦੂੰ, ਕੁਛ ਇਦਾਂ ਸੀਗਾ। ਉਹ ਗੱਲ ਜੀ ਕਿਤੇ ਸਰਪੰਚਾਂ ਦੇ ਕੰਨੀ ਪੈ ਗਈ। ਅੱਜ ਇੱਕ ਇਸ ਗੱਲ ਤੇ ਜਾਣ ਤੋਂ ਪਹਿਲਾਂ ਮੈਂ ਇੱਕ ਰੀਅਲ ਤੁਹਾਨੂੰ ਗੱਲ ਇੰਸੀਡੈਂਟ ਦੱਸਦਾ ਵੀ ਇੱਕ sarpanch ਮੇਰਾ ਮਿੱਤਰ ਆ, sarpanch ਕਹਿੰਦਾ ਵੀ ਮੈਂ ਜਦੋਂ ਗਾਣਾ ਆਇਆ ਤੇ YouTube ਤੇ ਲੱਗ ਗਿਆ ਤੇ ਮੈਂ ਗੱਡੀ 'ਚ ਜਾਣ ਡਿਆ, ਕਿਤੇ ਜਦੋਂ ਇਹ ਲਾਈਨ ਆਈ ਨਾ, ਕਹਿੰਦਾ ਮੈਂ ਕਿਹਾ ਮੈਂ ਗਾਣਾ ਬੰਦ ਕਰੋ ਬਈ, ਆਹ ਤਾਂ ਸਰਪੰਚਾਂ ਦੀ ਬੇਇੱਜ਼ਤੀ ਹੋ ਗਈ। ਕਹਿੰਦਾ ਮੈਨੂੰ ਇੰਨਾ ਪਤਾ ਸੀ ਵੀ ਇਹ ਗਾਣੇ ਦੀ ਲਾਈਨ ਸਹੀ ਨਹੀਂ, ਪਰ ਇੰਨੀ ਗੱਲ ਨਹੀਂ ਸੀ ਵੀ ਇਸ ਗਾਣੇ ਦਾ ਏਡਾ ਵਿਰੋਧ ਹੋ ਜੂ। ਦੇਖੋ ਇਹ ਗਾਣਾ ਗਾਇਆ ਆ ਗੁਲਾਬ ਸਿੱਧੂ ਨੇ ਤੇ ਲਿਖਿਆ ਪਤਾ ਕਿਹਨੇ ਆ? ਜੰਗ ਢਿੱਲੋਂ ਨੇ। ਜੰਗ ਢਿੱਲੋਂ ਇੱਕ ਏਦਾਂ ਦੀ ਕਲਮ ਆ ਜਿਹਦੇ ਬਹੁਤ ਵਧੀਆ ਗਾਣੇ ਉਹਦੇ ਹਿੱਸੇ ਆਏ ਆ। ਉਹਦੀ ਕਲਮ ਦੇ ਵਿੱਚੋਂ ਜਦੋਂ ਕੋਈ ਗਾਣਾ ਨਿਕਲਦਾ ਨਾ, ਜਿੱਦਾਂ ਮੋਤੀ ਪਰੋ ਦਿੰਦਾ, ਏਦਾਂ ਉਹ ਸ਼ਬਦ ਜੰਗ ਢਿੱਲੋਂ ਪਰੋਂਦਾ। ਸੋ ਇੱਕ ਗਾਣੇ ਦੀ ਲਾਈਨ ਬਦਲੇ ਗੁਲਾਬ ਸਿੱਧੂ ਦਾ ਵਿਰੋਧ ਹੋਣਾ ਮੇਰੇ ਲਈ ਗੱਲ ਬੜੀ ਹੈਰਾਨੀਜਨਕ ਆ, ਤੁਹਾਨੂੰ ਮੈਂ ਸਹੀ ਦੱਸਾਂ, ਤੇ ਲੋਕਾਂ ਲਈ ਵੀ ਆ। ਜਨਾਬ, sarpanch ਇੱਕ ਨਾ ਜੜ੍ਹ ਮੰਨੀ ਜਾਂਦੀ ਆ ਡੈਮੋਕ੍ਰੇਸੀ ਦੀ, ਲੋਕਤੰਤਰ ਦਾ ਥੰਮ ਹੁੰਦਾ sarpanch. ਸਭ ਤੋਂ ਥੱਲੇ ਵਾਲੀ ਜਿਹੜੀ ਜਿਹੜੀ ਇਲੈਕਸ਼ਨ ਮੰਨੀ ਜਾਂਦੀ ਆ ਉਹ sarpanch ਦੀ ਆ, ਜਿਹੜੀ ਪਿੰਡ ਪੱਧਰ ਤੇ। ਪਰ ਇਹ sarpanch ਦਾ ਰੋਹਬ ਐਮ ਐਲ ਏ ਨਾਲੋਂ ਜ਼ਿਆਦਾ ਮੰਨਿਆ ਜਾਂਦਾ, ਤੇ ਤਕੜੇ ਪਿੰਡਾਂ ਦੀ ਸਰਪੰਚੀ ਵਾਲੀ ਜਦੋਂ ਗੱਲ ਆ ਜਾਵੇ ਨਾ, ਤੇ ਐਮ ਐਲ ਏ ਨਾਲੋਂ ਜ਼ਿਆਦਾ ਜ਼ੋਰ ਸਰਪੰਚੀ ਤੇ ਲੱਗ ਜਾਂਦਾ। ਤੇ sarpanch ਜਦੋਂ ਗੱਡੀ ਤੇ ਕੋਈ ਲਿਖਾ ਲੈਂਦਾ ਨਾ, ਤੇ ਉਹ ਮਹਾਰਾਜ ਇੱਕ ਬ੍ਰਾਂਡ ਮੰਨਿਆ ਜਾਂਦਾ ਵੀ ਇਹ sarpanch ਆ। ਬਹੁਤ ਸਾਰੇ ਲੋਕਾਂ ਨੇ ਸਰਪੰਚੀ ਤੋਂ ਆਪਣਾ ਕੈਰੀਅਰ ਸ਼ੁਰੂ ਕੀਤਾ। ਗੁਰਚਰਨ ਸਿੰਘ ਟੌਹੜਾ ਇੱਕ ਜਿਹੜੇ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਹੋਏ ਆ, ਉਹਨਾਂ ਨੇ ਸਰਪੰਚੀ ਤੋਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਤੇ ਪੱਚੀ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਉਹ। ਹੋਰ ਬਹੁਤ ਸਾਰੇ ਨਾਮ ਆ ਜਿਨ੍ਹਾਂ ਨੇ ਪਿੰਡ ਦੀ ਸਰਪੰਚੀ ਤੋਂ ਕੰਮ ਸ਼ੁਰੂ ਕੀਤਾ ਤੇ ਇੱਥੇ ਤੱਕ ਪਹੁੰਚੇ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨੇੜੇ ਤੇੜੇ ਵੀ ਮੰਨਿਆ ਜਾਂਦਾ, ਉਹਨਾਂ ਦਾ ਭਰਾ ਬਹੁਤ ਚਿਰ ਜਿਹੜੇ sarpanch ਰਹੇ, ਦੇਵ ਤੇ ਪਾਸ਼ ਮੰਨਿਆ ਜਾਂਦਾ, ਇਹ ਦੋਨਾਂ ਨੂੰ ਕਹਿੰਦੇ ਸੀ। ਸੋ ਇਹ sarpanch ਦੀ ਜੜ੍ਹ ਹੈ, ਪਰ sarpanch ਇੱਕ ਲਾਈਨ ਬਦਲੇ ਏਡਾ ਰੌਲਾ ਪਾ ਲੈਣ, ਇਹ ਗੱਲ ਮੈਨੂੰ ਬੜੀ ਅਟਪਟੀ ਲੱਗੀ। ਹੁਣ sarpanch ਕਿੱਥੇ, sarpanch ਦਾ ਰੁਤਬਾ ਤੇ ਕਿੱਥੇ ਇੱਕ ਲਾਈਨ ਆ ਜੀ ਸਿਰਫ ਉਹ, ਕਿ ਉਹ ਲਾਈਨਾਂ ਦੇ ਵਿੱਚ, ਗਾਣਿਆਂ ਦੇ ਵਿੱਚ ਤਾਂ ਗਾਇਕ ਬੜਾ ਕੁਝ ਕਰ ਜਾਂਦੇ ਆ। ਇਹ ਕਿਤੇ ਗਾਣਾ ਜਿਹੜਾ ਇੱਕ ਲਾਈਨ sarpanch ਤੇ ਭਾਰੂ ਪੈ ਜਾਏ, ਇਹ ਬੜੀ ਗੱਲ ਮੈਨੂੰ ਤਾਂ ਅਟਪਟੀ ਜਿਹੀ ਲੱਗੀ। ਪਰ ਇੱਥੇ ਕਰਕੇ ਗੁਲਾਬ ਸਿੱਧੂ ਦਾ ਵਿਰੋਧ ਵਿਰੋਧ ਹੋ ਗਿਆ। sarpanch ਥੋੜੇ sarpanch ਸੀ, ਚਲੋ ਜਿੰਨੇ ਵੀ ਸੀ sarpanch ਤਾਂ ਭਾਈ sarpanch ਹੀ ਹੁੰਦਾ। sarpanch ਇਕੱਠੇ ਹੋ ਗਏ ਤੇ ਗੁਲਾਬ ਸਿੱਧੂ ਨਾਲ ਪ੍ਰੋਪਰ ਮੀਟਿੰਗ ਹੋਈ। ਗੁਲਾਬ ਸਿੱਧੂ ਨੇ ਮੁਆਫੀ ਮੰਗ ਲਈ। ਉਹ ਕਹਿੰਦੇ ਸੀ ਗਾਣਾ ਤੁਸੀਂ ਡਿਲੀਟ ਕਰੋ, ਇਹ ਕਹਿੰਦੇ ਸੀ ਅਸੀਂ ਗਾਣੇ ਉੱਤੇ ਬੀਪ ਲਾਤੀ ਆ। ਪਰ ਹੁਣ sarpanch ਇਸ ਗੱਲ ਦਾ ਗੁੱਸਾ ਨਾ ਕਰ ਜਾਣ ਜਾਂ ਮੁੱਦਾ ਨਾ ਫੇਰ ਚੱਕ ਲੈਣ, ਪਰ ਮੈਂ ਹੁਣੇ ਹੀ ਪ੍ਰੋਗਰਾਮ ਕਰਨ ਤੋਂ ਪਹਿਲਾਂ ਗਾਣਾ ਸੁਣ ਕੇ ਆਇਆ, ਲਾਈਨ ਅਜੇ ਵੀ ਗਾਣੇ ਦੇ ਵਿੱਚ ਆ। ਪਰ sarpanch ਬਹੁਤ ਵੱਡੇ ਦਿਲਾਂ ਵਾਲੇ ਲੋਕ ਹੁੰਦੇ ਆ ਜਨਾਬ। ਇਹ ਗਾਇਕਾਂ ਦੇ ਮਨ ਦੇ ਵਿੱਚ ਕੀ ਸੀ, ਕਿਹੜੇ ਹਿਸਾਬ ਦੇ ਨਾਲ ਇਹ ਲਾਈਨ ਲਿਖ ਦਿੱਤੀ ਤੇ sarpanch ਏਡੀ ਗੱਲ ਦਾ ਮੁੱਦਾ ਬਣਾ ਲੈਣ, ਇਹ ਵੀ ਗੱਲ ਜਿਹੜੀ ਆ ਉਹ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਗੱਲ ਬੜੀ ਅਟਪਟੀ ਲੱਗੀ ਵੀ ਏਡੀ ਗੱਲ ਤਾਂ ਹੈ ਨਹੀਂ ਕਿ ਇਹ ਇੱਕ ਗਾਣੇ ਦੀ ਲਾਈਨ ਆ ਇੱਕ, ਕਿੱਥੇ sarpanch ਦਾ ਰੁਤਬਾ ਮਹਾਰਾਜ। ਸਰਪੰਚੀ ਕਿਤੇ ਪਿੰਡ ਦੀ ਸਰਪੰਚੀ ਹੋਵੇ ਨਾ ਤੇ ਲੋਕ ਐਨ ਮੈਂ ਕਹਿੰਦਾ ਗਹਿ ਗੱਡਵਾਂ ਮੁਕਾਬਲਾ ਪਿੰਡ 'ਚ ਹੋ ਜਾਂਦਾ। ਸੋ sarpanch ਦਾ ਰੁਤਬਾ ਬੜਾ ਵੱਡਾ। ਸੋ sarpanch ਹੈ ਜਿੱਥੇ ਰੁਤਬਾ ਵੱਡਾ ਨਾ, ਤੇ sarpanch ਦਾ ਦਿਲ ਵੀ ਓਦਾਂ ਓਡਾ ਹੀ ਵੱਡਾ ਮੰਨਿਆ ਜਾਂਦਾ। ਸੋ ਇਸ ਕਰਕੇ ਨਿੱਕੀ ਜਿਹੀ ਗੱਲ ਆ, ਗੱਲ ਦਾ ਰੌਲਾ ਐਵੇਂ ਰੌਲਾ ਜੀ ਨਹੀਂ ਕਹਿੰਦੇ ਗਾਣਾ ਆਇਆ ਸੀ ਆਪਣੇ ਗਰੇਵਾਲ ਹੋਣਾ ਦਾ, ਹਨਾ, ਕਿ ਐਵੇਂ ਰੌਲਾ ਪੈ ਗਿਆ ਅਰਵਿੰਦਰ ਗਰੇਵਾਲ ਦਾ, ਉਹ ਐਵੇਂ ਰੌਲਾ ਪੈ ਗਿਆ। ਪਰ ਜਦੋਂ ਰੌਲਾ ਪੈ ਜਾਂਦਾ ਕਿਸੇ ਗੱਲ ਦਾ, ਉਹ ਫੇਰ ਤੁਹਾਨੂੰ ਪਤਾ ਕਿ ਰੌਲਾ ਸਾਂਭਣਾ ਔਖਾ ਹੋ ਜਾਂਦਾ। ਇਦਾਂ ਦੇ ਬਹੁਤ ਸਾਰੀਆਂ ਕੰਟਰੋਵਰਸੀਆਂ ਜਿਹੜੀਆਂ ਉਹ ਸਿੱਧੂ ਮੂਸੇਵਾਲੇ ਦੇ ਨਾਲ ਵੀ ਜੁੜਦੀਆਂ ਰਹੀਆਂ। ਸਿੱਧੂ ਮੂਸੇਵਾਲਾ ਦਾ ਚੇਲਾ ਹੀ ਗਾਂਹ ਮੰਨਿਆ ਜਾਂਦਾ, ਜਿਹਦੇ ਨਾਲ ਚਲੋ ਕੰਮ ਕੀਤਾ ਗੁਲਾਬ ਸਿੱਧੂ। ਪਰ ਗੁਲਾਬ ਸਿੱਧੂ ਨੇ ਆ ਕੇ ਸਿੱਧੀ ਜਦੋਂ ਮੁਆਫੀ ਮੰਗ ਲਈ ਤੇ ਗੱਲ ਮੇਰੇ ਹਿਸਾਬ ਨਾਲ ਨਿਬੜ ਜਾਣੀ ਚਾਹੀਦੀ ਆ। ਗੱਲ ਦੇ ਵਿੱਚ ਕੋਈ ਐਡਾ ਕੋਈ ਜਿਹੜਾ ਉਹ ਕੋਈ ਗੱਲ ਤਾਂ ਰੌਲਾ ਤਾਂ ਹੈ ਨਹੀਂ, ਪਰ ਚਲੋ ਹੁਣ ਸਰਪੰਚਾਂ ਤੋਂ ਆ ਕੇ ਨੇ ਮਾਫੀ ਮੰਗ ਲਈ ਆ। sarpanch ਵੱਡੇ ਦਿਲਾਂ ਵਾਲੇ ਲੋਕ ਆ ਜਨਾਬ, ਏਡੀਆਂ ਕਿਹੜੀਆਂ ਗੱਲਾਂ ਕਿਤੇ ਬਹੁਤ ਕਹਿਰ ਢਹਿ ਗਿਆ। sarpanch ਦਾ ਰੁਤਬੇ ਦੇ ਬਰਾਬਰ ਇੱਕ ਲਾਈਨ ਕੁਝ ਵੀ ਨਹੀਂ। ਸੋ sarpanch ਸਣੇ sarpanch ਸਾਰਾ ਪਿੰਡ ਕੁੱਟ ਦੋ, sarpanch ਤਾਂ ਲੋਕਾਂ ਨੂੰ ਪਿੰਡਾਂ ਚੋਂ ਛੁਡਾ ਕੇ ਲਿਆਉਂਦਾ। ਸੋ ਗਾਣੇ ਕਰਕੇ sarpanch ਦਾ ਰੁਤਬਾ ਨਹੀਂ ਨੀਵਾਂ ਹੁੰਦਾ। ਸੋ ਜਿਹੜਾ ਗਾਣਾ ਇੱਕ ਐਂਟਰਟੇਨਮੈਂਟ ਆ, ਪਰ ਚਲੋ ਇਹ ਗਾਂਹ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਲਾਈਨ ਪਾਉਣ ਲੱਗਿਆ ਸੌ ਵਾਰੀ ਸੋਚਿਓ ਭਾਈ, ਅੱਗੇ sarpanch ਗੁੱਸਾ ਵੀ ਕਰ ਜਾਂਦੇ ਆ। ਇੰਨੀ ਕੁ ਗੱਲ ਆ ਜੀ।
ਜੀ ਵੀਪੀ ਸਿੰਘ ਗਿੱਲ ਜੀ, ਤੁਹਾਡੇ ਵਿਚਾਰ ਸਾਡੇ ਦਰਸ਼ਕ ਕਾਫੀ ਪਸੰਦ ਕਰਦੇ ਨੇ, ਧੰਨਵਾਦ ਜੀ।